ਗੱਡੀ ਨੇ ਪ੍ਰੈਸ਼ਰ ਪੈਣਾ ਹੁਣ, ਇਹ ਇਹਨੇ ਪਾਣਾ ਕੱਖ ਨਹੀਂ ਹੋਣਾ। ਕਿਆ ਜਿਹੜਾ ਮਾਰੀ ਕਰਕੇ ਬਿਲਕੁਲ।
ਇਹ ਕਿਹੜੇ ਏਰੀਆ 'ਚ ਲੱਗੀ ਹੈ ਤੇ ਕੀ ਕਾਰਨ ਕੀ ਰਿਹਾ ਅੱਗ ਦਾ?
ਇਹ ਸਰ ਸਾਨੂੰ ਤਕਰੀਬਨ ਸਵਾ ਸੱਤ ਵਜੇ ਕਾਲ ਆਈ ਆ ਵੀ ਇੱਥੇ ਮੁਹੱਲੇ ਜੱਟਪੁਰੇ ਅੱਗ ਲੱਗੀ ਆ ਘਰ ਦੇ ਵਿੱਚ, ਤੇ ਜਿੱਥੇ ਤੁਰੰਤ ਹੀ ਦੋਵੇਂ ਫਾਇਰ ਟੈਂਡਰ ਦੇ ਸਮੇਤ ਆਪਣੇ ਸਟਾਫ ਇੱਥੇ ਪਹੁੰਚੇ ਆ ਤੇ ਤਕਰੀਬਨ ਡੇਢ ਕੁ ਘੰਟੇ ਆਪਰੇਸ਼ਨ ਚੱਲਿਆ ਤੇ ਅੱਗ ਕੰਟਰੋਲ ਦੇ ਵਿੱਚ ਆਈ।
ਤੇ ਕਿੰਨਾ ਕੁ ਜਿਹੜਾ ਨੁਕਸਾਨ ਹੋ ਗਿਆ?
ਇਹ ਸਰ ਨੁਕਸਾਨ ਦਾ ਤੇ ਮਾਲਕ ਹੀ ਦੱਸ ਸਕਦੇ ਆ ਵੀ ਹੱਲੇ ਕੋਈ ਤਕਰੀਬਨ ਆਪਾਂ ਨੂੰ ਕੋਈ ਇਹਦਾ ਪਤਾ ਨਹੀਂ ਹੈ।
ਤੇ ਇਹ ਕੀ ਸਮਾਨ ਕੀ ਸੀਗਾ?
ਇਹ ਸਰ ਜਿੱਦਾਂ ਕੋਈ ਸਿੰਪਲ ਸਟੋਰ ਕੀਤਾ, ਕਪਬੋਰਡ ਸੀਗੇ ਤੇ ਹੋਰ ਘਰੇਲੂ ਸਮਾਨ, ਫਰਨੀਚਰ ਵਗੈਰਾ ਸੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਨਹੀਂ ਸਰ, ਕੋਈ ਜ਼ਿਆਦਾ
ਸਰ, ਇੱਕ ਜਿਹੜਾ ਫਾਇਰ ਬ੍ਰਿਗੇਡ ਆਉਣ ਤੇ ਇੰਨਾ ਟਾਈਮ ਕਾਹਤੋਂ ਲੱਗਾ ਹੈਗਾ ਆ?
ਨਹੀਂ sir, fire brigade within time ਹੀ ਆ ਤੇ ਤੁਸੀਂ ਤੁਹਾਨੂੰ ਪਤਾ ਵੀ ਜਿੱਦਾਂ ਰਾਤ ਨੂੰ ਥੋੜਾ ਰਸ਼ ਤੇ ਆਪਣੇ ਕੋਈ ਪ੍ਰੋਗਰਾਮ ਵੀ ਬਾਅਦ ਚ ਚੱਲ ਰਿਹਾ, ਉਹਦਾ ਕਰਕੇ ਥੋੜਾ ਬਹੁਤ ਹੀ ਟਾਈਮ ਲੱਗਾ, ਇੰਨਾ ਕੋਈ ਜ਼ਿਆਦਾ ਨਹੀਂ।
ਤੇ ਇਹ ਕਿੰਨੀਆਂ ਗੱਡੀਆਂ ਜੀ ਇਸ ਟਾਈਮ ਮੌਜੂਦ ਸੀ ਇੱਥੇ ਅੱਗ ਬੁਝਾਉਣ ਲਈ?
ਆਪਣੇ ਦੋ ਫਾਇਰ ਟੈਂਡਰ ਮੌਜੂਦ ਸੀ।
ਤੇ ਕਿੰਨੇ ਕੋਈ ਲੱਗੀ ਆ?
ਇਹ ਤਕਰੀਬਨ ਕੋਈ ਸਵਾ ਸੱਤ ਵਜੇ ਸਰ।
ਸਵਾ ਸੱਤ ਵਜੇ। ਤੇ ਗੱਡੀਆਂ ਕਿੰਨੇ ਕੋਈ ਪਹੁੰਚੀਆਂ ਇੱਥੇ?
ਇਹ ਤਕਰੀਬਨ ਕੋਈ ਤਿੰਨ ਤੋਂ ਚਾਰ ਮਿੰਟ ਦੇ ਵਿੱਚ ਟਰਨ ਆਊਟ ਹੋ ਜੂਗਾ।
ਠੀਕ ਹੈ, ਹੁਣ ਪੂਰੀ ਤਰ੍ਹਾਂ ਕਾਬੂ ਪਾ ਲਿਆ ਗਿਆ?
ਪੂਰੀ ਤਰ੍ਹਾਂ ਕਾਬੂ।